ਦੇਸ਼ 1947 ਤੱਕ, ਹਾਂਜੀ, ਤੁਹਾਡੇ ਤੇ ਕੋਈ ਕਰਜ਼ਾ ਨਹੀਂ ਸੀ, ਤੁਹਾਡਾ ਰੁਪਈਆ ਡਾਲਰ ਦੇ ਬਰਾਬਰ ਸੀ। ਹਾਂਜੀ। 1923 ਚ ਤੁਹਾਡਾ ਰੁਪਈਆ 13 ਡਾਲਰਾਂ ਦੇ ਬਰਾਬਰ ਸੀ। ਹਾਂਜੀ। ਜਦੋਂ ਅਸੀਂ ਅਖੌਤੀ ਆਜ਼ਾਦ ਹੋਏ, ਆਜ਼ਾਦ ਨਹੀਂ ਹੋਏ, ਟਰਾਂਸਫਰ ਆਫ ਪਾਵਰ ਕੀਤੀ ਹੈ। ਹਾਂਜੀ। ਟਰਾਂਸਫਰ ਆਫ ਪਾਵਰ ਲਿਖਿਆ ਹੈ, transfer of power to the colonial states, nation ਨਹੀਂ ਕਿਹਾ, ਕਲੋਨੀਅਲ ਸਟੇਟਸ, ਕੰਟਰੀ ਵੀ ਨਹੀਂ ਕਿਹਾ, ਇੰਡੀਆ ਐਂਡ ਪਾਕਿਸਤਾਨ। ਜਿਹੜੀ ਪਾਰਲੀਮੈਂਟ ਤੁਹਾਨੂੰ ਟਰਾਂਸਫਰ ਪਾਵਰ ਕਰਦੀ ਹੈ, ਉਹ ਪਾਰਲੀਮੈਂਟ ਚ ਅੱਜ ਕਾਨੂੰਨ ਬਣਾ ਦੇ ਵੀ powers are hereby withdrawn, ਫਿਰ ਕੀ ਬਣੂਗਾ? ਆਜ਼ਾਦ ਅਮਰੀਕਾ ਹੋਇਆ 76 ਨਾਲ, ਉਹਨੇ ਕੋਈ ਮਾਨਤਾ ਨਹੀਂ ਲਈ ਉਹ ਤੋਂ, ਇੰਗਲੈਂਡ ਤੋਂ। ਉਹਨੂੰ ਮਰਾਕੋ ਨੇ ਉਹਨੂੰ ਮਾਨਤਾ ਦਿੱਤੀ ਸੀ ਵੀ ਅਮਰੀਕਾ ਇੱਕ ਆਜ਼ਾਦ ਦੇਸ਼ ਹੈ। ਫਰਾਂਸ ਨੇ ਮਾਨਤਾ ਦਿੱਤੀ ਸੀ ਵੀ ਇੱਕ ਆਜ਼ਾਦ ਦੇਸ਼ ਹੈ, ਤੇ ਸਟੈਚੂ ਆਫ ਲਿਬਰਟੀ ਉਹਨਾਂ ਨੇ ਉਹਨਾਂ ਨੂੰ ਮੁਫਤ ਭੇਟ ਕੀਤਾ ਸੀ ਬਣਾ ਕੇ। ਲੱਗਿਆ ਹੋਇਆ ਨਾ ਅਮਰੀਕਾ 'ਚ। ਤੁਹਾਨੂੰ ਤਾਂ ਟਰਾਂਸਫਰ ਪਾਵਰ ਕੀਤੀ ਹੈ। ਔਰ ਇਹ ਜਾਣ ਕੇ ਝੂਠ ਮਾਰਦੇ ਸੀ, ਆਜ਼ਾਦ ਹਾਂ, ਆਜ਼ਾਦ ਹਾਂ। ਜਿਹਨੇ ਪੈਂਟ ਕੋਟ ਤੇ ਟਾਈ ਪਾ ਕੇ ਗੱਦੀ ਤੇ ਬੈਠਾ ਹੈ, ਵੱਡਾ ਅਧਿਕਾਰੀ ਹੈ, ਉਹ ਝੂਠ ਮਾਰੂ ਹੀ ਮਾਰੂ, ਭਾਵੇਂ ਸਰਕਾਰ 'ਚ ਹੈ, ਦਫ਼ਤਰ 'ਚ ਹੈ। ਜਿੰਨੇ IAS, IPS, PCS, ਹਾਂਜੀ, ਇਹ ਝੂਠ ਦੇ ਪੁਲੰਦੇ, ਇਹ ਲਾਰਡ ਮਕਾਲੇ ਦੀ ਨਜਾਇਜ਼ ਔਲਾਦ ਹੈ ਤੇ ਕਲੱਬ ਕਲਚਰ ਦੇ ਕੀੜੇ ਨੇ ਇਹ।